ਗੁਜਰਾਤ ਤੇ ਪੰਜਾਬ ਦੀ ਜਿੱਤ ਦੇ ਬਾਰੇ ਪਾਰਟੀ ਸੁਪਰੀਮੋ ਦਿੱਲੀ ਦੇ ਵਿੱਚ ਜਸ਼ਨ ਮਨਾ ਰਹੇ ਆ, ਪਾਰਟੀ ਦੇ ਮੁੱਖ ਮੰਤਰੀ ਪੰਜਾਬ ਔਰ ਦੂਸਰੇ ਦਿੱਲੀ ਦੇ ਜਿਹੜੇ ਸਾਬਕਾ ਮੰਤਰੀ ਨੇ, ਔਰ ਉੱਥੇ ਕਹਿ ਰਹੇ ਨੇ ਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਮੰਤਰੀ ਆ, ਨਸ਼ੇ ਵੇਚਦੇ ਰਹੇ। ਪਹਿਲੀ ਗੱਲ ਤਾਂ ਮੈਂ ਇਹ ਡਿਮਾਂਡ ਕਰਾਂਗਾ ਕਿ ਉਹ ਮੰਤਰੀ ਕਿਹੜੇ ਨੇ, ਉਹਨਾਂ ਦੇ ਨਾਂ ਜਿਹੜੇ ਆ ਪਬਲਿਕ ਨੂੰ ਦੱਸੇ ਜਾਣ। ਜੇ ਇਨਵਾਲਵ ਤੀ ਅਜੇ ਤਾਈਂ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ, ਜਿਹੜੇ ਨਸ਼ੇ ਦੇ ਵਿੱਚ ਇਨਵਾਲਵ ਸੀ? ਔਰ ਦੂਸਰੀ ਜਿਹੜੀ ਵੱਧ ਆਮਦਨ ਦੀ ਗੱਲ ਕਰਦੇ ਨੇ, ਉਹਨਾਂ ਨੇ ਪਿਛਲੀ ਸਰਕਾਰ, ਆਪਣੀ ਸਰਕਾਰਾਂ ਦੇ ਵਿੱਚ ਇੱਕ ਮੰਤਰੀ ਦੇ ਉੱਤੇ ਪਰਚਾ ਦਿੱਤਾ ਔਰ ਉਹਦੇ ਖਿਲਾਫ ਚਲਾਨ ਨਹੀਂ ਪੇਸ਼ ਕੀਤਾ। ਐਮਐਲਏ ਵੀ ਫੜੇ। ਇੱਕ ਹੁਣ ਪਿੱਛੇ ਜਿਹੇ ਇਹਨਾਂ ਨੇ ਇੱਕ ਐਮਐਲਏ ਜਲੰਧਰ ਦਾ, ਉਹਨੂੰ ਵੀ ਵਿਜੀਲੈਂਸ ਦੇ ਰਾਹੀਂ ਫੜਿਆ ਗਿਆ। ਇਹ ਮੈਂ ਸਮਝਦਾ ਕਿ ਇੱਕ ਤਰ੍ਹਾਂ ਦੀ ਡਰਾਮੇਬਾਜ਼ੀ। ਅੱਜ ਬਿਕਰਮ ਮਜੀਠੀਆ ਤੇ ਵੀ, ਉਹਦੇ ਤੇ ਵੀ ਰੇਡ ਹੋਇਆ। ਠੀਕ ਹੈ, ਵਿਰੋਧੀਆਂ ਨੂੰ ਟਾਰਗੇਟ ਬਣਾਇਆ, ਜੇ ਇਨਵੋਲਵਮੈਂਟ ਆ ਕੋਈ ਗੱਲ ਨਹੀਂ, ਜੇ ਆਪਣੇ ਵੱਲ ਵੀ ਝਾਤੀ ਮਾਰੋ, ਜਿਹੜੇ ਆਮ ਆਦਮੀ ਤੇ, ਜਿਹੜੇ ਸੜਕਾਂ ਤੇ ਜਿਹੜੇ ਆਪਣਾ ਮੋਬਾਈਲ ਰਿਪੇਅਰ ਕਰਦੇ ਤੇ, ਸਾਈਕਲਾਂ ਦੇ ਪੰਚਰ ਲਾਉਂਦੇ ਤੇ ਆਮ ਆਦਮੀ ਕਹਾਉਂਦੇ ਨੇ, ਅੱਜ ਉਹ ਬੜੇ ਬੜੇ ਮਹਿਲ ਪਾ ਰਹੇ ਨੇ ਜੀਟੀ ਰੋਡਾਂ ਦੇ ਉੱਤੇ, ਔਰ ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋਈ? ਇਸ ਕਰਕੇ ਇਹ ਜਿਹੜੀ ਆਮ ਆਦਮੀ ਹੈ, ਜਿਹੜੀ ਕਹਿੰਦੇ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਕ੍ਰਾਂਤੀ ਦੀ ਗੱਲ ਕਰਦੇ ਨੇ, ਵਿੱਦਿਆ 'ਚ ਇਹ ਕ੍ਰਾਂਤੀ ਦੀ ਗੱਲ ਕਰਦੇ ਨੇ, ਨਸ਼ਿਆਂ 'ਚ ਇਹ ਕ੍ਰਾਂਤੀ ਕਰਦੇ ਨੇ। ਔਰ ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਨਾਲੋਂ ਜੇ ਕ੍ਰਾਂਤੀ ਆਈ ਹੈ ਤਾਂ ਰਿਸ਼ਵਤਖੋਰੀ 'ਚ ਵੀ ਆਈ ਹੈ। ਇਸ ਲਈ ਪਾਰਟੀ ਸੁਪਰੀਮੋ ਪਹਿਲਾਂ ਜਿਹੜੇ ਦਿੱਲੀ ਦੇ ਮੰਤਰੀ ਨੇ, ਉਹ ਵੀ ਇਨਵਾਲਵ ਨੇ। ਉੱਥੇ ਤਾਂ ਕਹਿੰਦੇ ਨੇ ਵੀ ਇਹ ਜ਼ਿਆਦਤੀ ਹੈ ਜੀ, ਸਾਡੇ ਨਾਲ ਸੈਂਟਰ ਵਾਲੇ ਧੱਕਾ ਕਰਦੇ ਨੇ, ਜਿਹੜੇ ਕਿ ਕਈ ਹਜ਼ਾਰ ਕਰੋੜ, ਕਈ ਸੈਂਕੜੇ ਕਰੋੜਾਂ ਦੇ ਵਿੱਚ ਸ਼ਰਾਬ ਦੇ ਘਪਲਿਆਂ ਦੇ ਵਿੱਚ ਇਨਵੋਲਵ ਨੇ। ਔਰ ਉੱਥੇ ਤਾਂ ਇਹ ਗੱਲਾਂ ਕਰਦੇ ਨੇ, ਇੱਥੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਚਲਾਉਂਦੇ ਰਹੇ ਨੇ, 13 ਚੱਲਦੀ ਰਹੀਆਂ, ਉਹ ਇਹ ਕੇਜਰੀਵਾਲ ਤੇ ਮਾਨ ਸਾਹਿਬ ਕਹਿੰਦੇ ਤੇ ਵੀ ਇਹਨਾਂ ਲੋਕਾਂ ਨੂੰ ਅਸੀਂ ਲੋਕਾਂ ਦੇ ਸਾਹਮਣੇ ਨੰਗਾ ਕਰਾਂਗੇ, ਦੱਸਾਂਗੇ। ਉਹ ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਬੰਦੇ ਕੌਣ ਤੇ, ਕਿਹੜੇ ਮੰਤਰੀ ਤੇ, ਕਿਹੜੇ ਅਫਸਰ ਤੇ, ਕਿਹੜਾ ਐਸਐਸਪੀ ਤੀ, ਕਿਹੜਾ ਡੀਆਈਜੀ ਤੀ, ਇਹ ਲੋਕਾਂ ਦੇ ਸਾਹਮਣੇ ਕਿਆ ਇਹਨਾਂ ਦਾ ਹੋ ਸਕਦਾ ਹੈ? ਮੈਨੂੰ ਸ਼ੱਕ ਪੈਂਦਾ, 3.5 ਸਾਲ ਹੋ ਗਏ, ਇਹਨਾਂ ਸਮਗਲਰਾਂ ਨਾਲ ਅੰਦਰ ਖਾਤੇ ਕੋਈ ਸਮਝੌਤਾ ਤਾਂ ਨਹੀਂ ਹੋ ਗਿਆ, ਕੋਈ ਸੈਟਲਮੈਂਟ ਤਾਂ ਨਹੀਂ ਹੋ ਗਈ? ਕਿਉਂਕਿ ਪਿਕ ਐਂਡ ਚੂਜ਼ ਕੀਤੀ ਜਾਂਦੀ ਹੈ ਵਿਰੋਧੀਆਂ ਚੋਂ। ਜਿਹੜੇ ਤਾਂ ਇਹਨਾਂ ਨਾਲ ਸੈਟਲਮੈਂਟ ਕਰ ਗਏ, ਉਹਨਾਂ ਨੂੰ ਤਾਂ ਟੱਚ ਨਹੀਂ ਕਰਦੇ, ਜਿਹੜੇ ਪਿਕ ਐਂਡ ਚੂਜ਼ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਹੈ, ਆਪਣੇ ਆਪ ਵਾਲਿਆਂ ਨੂੰ, ਜਿਹੜੇ ਭਗਤ ਸਿੰਘ ਦੇ ਨਾਂ ਨੂੰ ਔਰ ਬਾਬਾ ਸਾਹਿਬ ਦੇ ਅੰਬੇਦਕਰ ਦੇ ਨਾਂ ਨੂੰ ਬਦਨਾਮ ਨਾ ਕਰੋ ਤੁਸੀਂ। ਉਹਨਾਂ ਦੇ ਨਾਂ ਤੇ ਤੁਸੀਂ ਵੋਟਾਂ ਲੈਣੀਆਂ, ਜਾ ਕੇ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਦੀ ਸਮਾਧੀਆਂ ਦੇ ਉੱਤੇ ਤੁਸੀਂ ਸਹੁੰਆਂ ਵੀ ਖਾ ਲਈਆਂ। ਜੇ ਸਹੁੰਆਂ ਖਾਧੀਆਂ, ਉਹਦੇ ਤੇ ਪੂਰੇ ਵੀ ਉਤਰੋ, ਤਾਂ ਉਹ ਕਾਰਵਾਈ ਕਰੋ। ਜਿਹੜੇ ਕਰਪਟ ਨੇ ਉਹਨਾਂ ਲੋਕਾਂ ਸਾਹਮਣੇ ਨੰਗੇ ਲਿਆਓ, ਚਾਹੇ ਉਹ ਤੁਹਾਡੀ ਆਪਣੀ ਪਾਰਟੀ ਦੇ ਨੇ, ਚਾਹੇ ਉਹ ਦੂਸਰੀ ਪਾਰਟੀ ਦੇ ਨੇ। ਇਹ ਜਿਹੜਾ ਮੈਂ ਇਹ ਲੱਗਦਾ, ਕਿਉਂਕਿ ਮਜੀਠੀਆ ਸਾਹਿਬ ਨੇ ਕੰਪਲੇਂਟ ਕੀਤੀ ਸੀ ਇੱਕ, ਔਰ ਉਹਦੇ 'ਚ ਕੰਪਲੇਂਟ ਦੇ ਵਿੱਚ ਪਾਰਟੀ ਬਣਾਇਆ ਸੀ ਕੇਜਰੀਵਾਲ ਸਾਹਿਬ ਨੂੰ। ਔਰ ਉਹਦੇ 'ਚ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਮਜੀਠੀਆ, ਆਪਣੇ ਕੇਜਰੀਵਾਲ ਸਾਹਿਬ ਨੇ ਤਾਂ ਰਿਟਨ ਮਾਫੀ ਮੰਗ ਕੇ ਗਏ ਤੇ ਅਦਾਲਤ 'ਚ ਮਜੀਠੀਏ ਕੋਲੋਂ, ਪਰ ਜਿੱਥੋਂ ਤੱਕ ਜਿਹੜਾ ਲੇਡੀ ਦੇ ਸਮਾਨ ਨੂੰ ਫਰੋਲਣਾ ਫਰਾਲੀ ਕਰਨਾ, ਇਹ ਘਟੀਆ ਹਰਕਤ ਹੈ। ਮੈਂ ਕਹਾਂ, ਇਸ ਲੈਵਲ ਤੇ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ। ਪੋਲੀਟੀਕਲ ਵਿਰੋਧ ਰੱਖੋ, ਡੈਮੋਕ੍ਰੇਸੀ 'ਚ ਹੁੰਦੀਆਂ ਨੇ, ਪਰ ਮੋਰਲ ਵੀ ਆਪਣਾ ਠੀਕ ਰੱਖੋ। ਇਸ ਤਰ੍ਹਾਂ ਦੇ ਬਿਹੇਵ ਨਹੀਂ ਕਰਨਾ ਚਾਹੀਦਾ। ਔਰਤਾਂ ਤੇ ਜਾ ਕੇ ਉਹਨਾਂ ਦੀਆਂ ਅਲਮਾਰੀਆਂ ਫੋਲਣੀਆਂ, ਉਹਨਾਂ ਦੇ ਕੱਪੜੇ ਦੇਖਣੇ ਕਰਨੇ। ਕੱਲ੍ਹ ਨੂੰ ਇਹਨਾਂ ਦੀ ਵੀ ਵਾਰੀ ਹੋ ਸਕਦੀ ਹੈ, ਕੱਲ੍ਹ ਨੂੰ ਇਹਨਾਂ ਤੇ ਵੀ ਹੋ ਸਕਦੀ ਹੈ। ਇਹ ਕਿਹੜਾ ਦੁੱਧ ਧੋਤੇ ਨੇ ਲੋਕਾਂ 'ਚ? ਠੀਕ ਹੈ, ਜਿੱਤ ਗਏ, ਜਿਹੜੀ ਇਹ ਸੀਟ ਜਿੱਤ ਗਏ ਸਾਡੀ ਕਾਂਗਰਸ ਦੀ ਦੇ ਵਿੱਚ, ਜਿਹੜਾ ਜੇ ਇਕੱਠੀ ਯੂਨਾਈਟਿਡ ਕਾਂਗਰਸ ਲੜਦੀ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਲੁਧਿਆਣੇ ਦੀ ਸੀਟ ਇਹ ਜਿੱਤ। ਇਹਦੇ ਹੋਰ ਰੀਜ਼ਨ ਵੀ ਹੋ ਸਕਦੇ ਨੇ। ਇਸ ਲਈ ਕੇਜਰੀਵਾਲ ਸਾਹਿਬ, ਪਿਕ ਐਂਡ ਚੂਜ਼ ਨਾ ਕਰੋ। ਜਿਹੜੇ ਸਹੀ ਬੰਦੇ ਨੇ, ਜਿਹੜੇ ਇਨਵੋਲਵ ਨੇ, ਜਿਹੜੇ ਸਮਗਲਰ ਨੇ, ਜਿਹੜੇ ਇਸ ਤਰ੍ਹਾਂ ਮਾਮਲੇ 'ਚ ਜਿਨ੍ਹਾਂ ਨੇ ਜਾਇਦਾਦਾਂ, ਫਾਰਮ ਹਾਊਸ ਬਣਾਏ ਨੇ, ਹੈਂ, ਉਹ ਸਾਰਿਆਂ ਨੂੰ ਨੰਗਾ ਕਰੋ, ਅਫਸਰਾਂ ਨੂੰ ਵੀ ਨੰਗਾ ਕਰੋ। ਪੋਲੀਟੀਕਲ ਆਦਮੀਆਂ ਤੇ ਤਾਂ ਤੁਸੀਂ ਅਟੈਕ ਕਰਦੇ ਹੋ, ਅਫਸਰਾਂ ਤੇ ਕਿਉਂ ਨਹੀਂ ਕਰਦੇ? ਤਹਿਸੀਲਦਾਰਾਂ ਦੀਆਂ ਲਿਸਟਾਂ ਤੁਸੀਂ ਬਣਾਈਆਂ, ਅਫਸਰਾਂ ਦੀ, ਪੁਲਿਸ ਦੀ ਅਫਸਰਾਂ ਦੀਆਂ ਲਿਸਟਾਂ ਤੁਸੀਂ ਬਣਾਈਆਂ। ਉਹ ਲਿਸਟਾਂ ਬਣਾ ਕੇ ਜੋ ਚੈੱਕ ਕਰ ਲਓ, ਚੰਡੀਗੜ੍ਹ ਦੇ ਆਲੇ ਦੁਆਲੇ ਜਿਨ੍ਹਾਂ ਦੇ ਫਾਰਮ ਹਾਊਸ ਹੈ, ਉਹ ਤਾਂ ਅਫਸਰਾਂ ਦੇ ਹੀ ਹੈ, ਚੰਦ ਪੋਲੀਟੀਕਲ ਲੋਕ ਨੇ। ਇਸ ਲਈ ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਦਿਖਾਵੇਬਾਜ਼ੀ, ਡਰਾਮੇਬਾਜ਼ੀ ਬੰਦ ਕਰੋ। ਇਹ ਕਿਸੇ ਮੋਰੈਲਿਟੀ 'ਚ ਨਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕਰਦੇ ਹੋ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ, ਤੁਹਾਡੀਆਂ ਹਰਕਤਾਂ ਕਿਹੜੀਆਂ ਨੇ, ਉਹ ਸੋਚਣ ਵਾਲੀ ਗੱਲ ਹੈ।